ਅ ਪਰ ਮੈਂ ਕਹਾਂ ਐਕਸਰਸਾਈਜ਼ ਡਿਪਾਰਟਮੈਂਟ ਦੇ ਨਾਲ ਨਾਲ ਇੱਕ ਨਾਲ ਪੁਲਸ ਲੈ ਕੇ ਕੁਝ ਇਲਾਕਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਕੀ ਕੀ ਬਰਾਮਦ ਹੋਇਆ ਕਿਹੜਾ ਕਿਹੜਾ ਸੀ ਇਹ ਇਹਦਾ ਵਿੱਚ ਇਸ ਸੁਲਤਾਨਪੁਰ ਦੇ ਵਿੱਚ ਪਿੰਡ ਜਾਂਜੋਬੋ ਮੈਂ ਦਾ ਇਸ ਸ਼ਹਿਰ ਦੇ ਵਿੱਚ ਨਵੀਂ ਕਦੀ ਇਹ ਨਹੀਂ ਮਤਰਾ ਅਜਾ ਇਧਰ ਦੌਰਫਾਰਮਿੰਗ ਹੋਈ ਜਦ ਕਿ ਥੋੜੀ ਖੜੀ ਖਬਰ ਵੀ ਆ ਰਹੀ ਹੈ ਜਿਵੇਂ ਜਿਵੇਂ ਦੌਰ ਬਾਦਲੇ ਜਿਹੜਾ ਸਾਰੀ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਰਸਾਈਜ਼ ਨਾਈਟ ਨੂੰ ਅਫਸਰ ਨਾਲ ਜੀਤੂ ਸਾਹਿਬ ਨਾਲ ਨਾਲ ਕੀਤੀ ਤੇ ਉਹਨਾਂ ਤੋਂ ਸਭਨਾਂ ਦੇ ਇੰਸਟਰక్టర్ ਸਾਹਿਬ ਦੇ ਨਾਲ ਉਹ ਐਕਸਰਸਾਈਜ਼ ਮਾਇਓ ਉਹ ਸਭਨਾਂ ਦੇ ਬਾਦ ਵਿੱਚ ਪਲੱਸ ਸਰਪੰਨ ਤੋਂ ਥਾਣੇ ਵੀ ਉਸਦੇ ਵੀ ਜਿਨ੍ਹਾਂ ਦੇ ਨਾਲ ਉਸੇ ਲੋਗ ਨੂੰ ਤਾਂ ਬਹੁਤ ਬੜੀ ਭਾਰੀ ਮਾਤਰਾ ਵਿੱਚ ਆਇਆ। ਅੱਠ ਨਵਾਂ ਅੰਦਰੀਚੋ ਜਿਹੜੇ ਕਿ ਅੱਜ ਨੂੰਰੇ ਉਹਦੇ ਬਾਥਰੂਮਾਂ ਵਿੱਚ ਜਿਹੜੇ ਸੋਲਿਡ ਵਿੱਚ ਲੱਗਈ ਕੁਝ ਦਾ ਗੱਡੀ ਹੋ ਗਈ ਵੀ ਐਬਸੋਲੂਟਲੀ ਪੀਜ਼ੀ ਤੇ ਜਿਹੜਾ ਦੋ ਲੋ ਸੋਲਿਡ ਹੈ ਪਰ ਇਹ ਹੋ ਗਿਆ ਲੱਗਦਾ ਜਿਹੜੇ ਕਿ ਤਿਆਰ ਸੀ ਚਾਹੇਓ ਸ਼ਾਮ ਕਰਕੇ ਜਿਹੜੇ ਅਜੇ ਕਿਰਨ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਇਹ ਉਹ ਦਾਬਤ ਲੱਗ ਕੇ ਤੇ ਅਸਲ ਵਿੱਚ ਜਿਵੇਂ ਸਮਝਾ ਗਏ ਜੀ ਕਿ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਪर्चा ਜਿਹੜਾ ਦਰਜ ਹੋਇਆ ਸਮਝਾ ਤੇ ਆਹ ਚੋਣਾਂ ਦੇ ਦਰਜ ਹੋਏ ਜੀ ਚਾਰ ਬੰਦੇ ਦਰਜ ਹੋਏ ਆਹ ਤੇ ਫੇਰ ਆਹ ਚਾਰ ਲਿਖੀ ਅਗਰ ਦਰਜ ਹੋਈਆਂ ਨੇ। ਉਹ ਜਿਹਦਾ ਵਿੱਚੋਂ ਇਹ ਗਏ ਜਿਸਤ ਮਾਲਕ ਇਛਾ ਉਹ ਜਿਹੜਾ ਇਹ ਉਹ ਉਹ ਮੂਜੇ ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ ਹਾਂਜੀ ਉਹ ਤਨੰਤਰੀ ਕੋਲ ਕੋਣ ਹੈਗੇ ਆ ਬਸ ਸਾਡੇ ਕੋਲ ਕਦੇ ਵੀ ਇਸ ਪੇਪਰ ਦੀ ਜਾਣਕਾਰੀ ਇਨਫੋਰਮੇਸ਼ਨ ਆਈ ਨਹੀਂ ਪਰ ਜਦੋਂ ਤੁਸੀਂ ਜਿਹੜੇ ਐਕਸੈਸ ਆਪਰੇਂਡ ਕਰਤਾ ਤਾਂ ਸਾਡੇ ਫਿਰ ਸਿਰਫ ਜਿੱਕੇ ਲਈ 4000 ਰੁਪਏ ਦੀ ਜਾਰੀ ਸੀ ਉਹ 4000 ਰੁਪਏ ਦੀ ਸਾਲੋਂ ਦੇ ਅਗਲੇ ਸਾਲ ਪਾਣੀ ਕਰਕੇ ਨਾ ਨਾ ਲੋਕੀਓ ਤਾਂ ਬੰਕੀ ਹੋਈ ਨਹੀਂ ਅਸਲ ਵਿੱਚ ਉਸ ਕਰਕੇ ਕਿ ਆਰਡਰ ਡਿਟੇਲ ਨੇ ਮਾਲ ਕਿੰਨਾ ਜਿਆਦਾ ਸੀ ਇਹਨਾਂ ਲੋਕਾਂ ਨੇ ਉਸ ਜਿੱਦ ਦਾ ਫਾਇਦਾ ਚੁੱਕਿਆ ਇਹ ਪਾਣੀ ਦੇ ਆਰਡਰ ਵਿੱਚ ਆ ਕੁਝ ਕੰਪਨੀਆਂ ਦੇ ਵਿੱਚ ਉਹ ਸਾਰੇ ਬੈਰੋ ਜਿੰਨਾ ਕੋਈ ਲਾਸ ਹੋਇਆ ਹੋਆ ਉਹ ਉਸੇ ਜਨਮ ਦੇ ਰਿਹਾ ਕਿ ਉਹ ਜਿਵੇਂ ਡਰਾਈਵਰਸ ਨੂੰ ਸੇਲਾ ਮੰਗਾਵੇ ਤੇ ਅਸੀਂ ਪਾਣੀ ਦੇ ਚੱਕਰ ਤੇ ਲੈ ਕੇ ਕਿੰਨੇ ਚਿੰਨ੍ਹ ਲੱਗਦਾ ਮਤ ਇਹ ਤਾਂ ਪੂਰੀ ਸ਼ਾਮ ਹੋਰ ਲੱਗਰ ਵਿੱਚ ਗਈ ਸੀ ਕੋਸਿੰਗ ਦੋ ਕਰੀਆਸੀ ਦੋਨਾਂ ਰਾਇਆਚੋ ਇੱਕ ਚਾਹਲ ਨਾਲ ਦੂਜੇ ਚਾਹਲ ਅੱਠ ਕਰੋੜ ਵਿੱਚੋਂ ਵੀ ਰੱਜ ਕੇ ਰੋਗ ਰਿਹਾ ਜਿਹੜੇ ਇਕਰੋ ਘਟੋਟੀ 2000 ਲੀਟਰ ਉੱਪਰ ਚਲ ਰਹੀ ਰਮਜੀਤ ਤਾਂ ਜਾਰਜਪੁਰ ਦੀ ਗੱਲ ਹੋਈ ਜਿਹੜੇ ਮੰਡ ਏਰੀਆ ਹੈਗੇ ਦਰਿਆ ਦੇ ਕੰਢੇ ਕਾਫੀ ਪ੍ਰਿੰਟ ਹੈਗੇ ਜਿਹੜੇ ਦਰਾਈ ਜਮੀਨਾਂ ਦੇ ਜਿਹੜੀ ਦੇਸੀ ਲਾਂਡ ਦਾ ਕਾਰੋਬਾਰ ਚੱਲਦਾ ਤੁਹਾਨੂੰ ਦੇਣਾ ਉਹਦੇ ਬਾਰੇ ਤੁਸੀਂ ਕੀ ਕਹੋਗੇ ਦੇਖੋ ਜੀ ਕਿੰਨੇ ਵੇਲੇ ਹਾਲਤ ਸਿਮਝੂ ਜਿਵੇਂ ਕਲ ਆਇਤੋਂ ਪਹਿਲਾ ਪੰਜੀਸਾ ਕਰਨਾ ਕਾਂਗਰਸ ਸਰਕਾਰ ਵਾਇਤੇ ਤਰਨਦਲ ਖਾਲ ਹੋਇਆ ਸੀ ਕਿ ਆ ਉਹ ਤਾਂ ਅੰਮੀ ਅਸੀਂ ਉਸ ਤੋਂ ਬਾਅਦ ਆਇ ਤੁਲ ਬਲਾਈ ਮੇਰੇ ਚਾਹਾਂ ਉਹ ਕਿੰਨੇ ਹੁੰਦੇ ਸੀ ਜਿਹੜੇ ਉਹ ਤਾਂ ਉਹ ਜਿਹੜੇ ਕੌਮ ਜਿਹੜੇ ਜਮੇ ਆਏ ਨੇ ਵਿੱਚ ਕੱਲ ਜਦੋਂ ਇਹ ਦਲੂ ਨੂੰ ਬਾਦੂ ਕੀਤੀ ਉਹਨਾਂ ਵਿੱਚ ਕੀੜੇ ਮੱਚ ਉਹਦਾ ਬਿਲਕੁਲ ਨਹੀਂ ਸੀ ਤੇ ਉਹ ਸਭ ਜੈਗਲੀ ਚੀਜ਼ਾਂ ਨੇ ਇਹ ਅਧਿਆਪਨ ਬਾਰੇ ਤੋਂ ਉਹਨਾਂ ਪਾਣੀ ਭਰਾ ਆਏ ਮਿਹਰੇ ਜਿਨ੍ਹਾਂ ਦੇ ਵਿੱਚ ਵੀ ਸਭ ਕੋਈ ਅਧਰੋਧ ਚਾਰਨੀ ਜੀ ਚਲ ਚਾ ਲਈ ਤੇ ਜਿੰਨੇ ਵੀ ਨਹੀਂ ਆ ਉਹਨਾਂ ਦਵਾਣਾਗੇ ਹਣੇ ਲੋਕ ਇਸ ਨੂੰ ਸਮਝ ਲੈਣ ਉਹ ਇਹ ਤੇ ਹਰ ਵੇਲੇ ਜੀਂ ਉਤਾਰਦਾ ਹੈ ਕਿ ਦੋ ਦੁਕਿੰਜੇ ਤਿਆਰ ਕਰਦੇ ਆ ਰੱਬ ਚਾਹੇ ਕਿਹੜਾ ਕੈਮਿਕਲ ਬੰਦ ਹੈ ਕੀ ਬੰਦ ਹੈ ਕਿੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸੁਣਾਇਆ ਗਾਉਂਦੇ ਆ ਜਿਵੇਂ ਸਾਡੀ ਜਾਨ ਨੂੰ ਟਿਕਰੀ ਸੀ ਨਾ

ਇੱਕ ਅਮਰ ਜਿਸ ਨੂੰ ਉੱਤਰ ਜਾਣ ਸੀ ਵਾਸੀ ਜਾਣ ਚੁਕੋ ਇੱਕ ਸਾਦੇ ਉੱਤਰ ਸੌਣ ਵਾਲ ਵਾਸੀ ਜਾਣ ਚੁਕੋ ਇੱਕ ਅਸ਼ੋਕ ਨੂੰ ਸਾਹਮਣੇ ਹਾਂ ਜੇ ਇੱਕ ਜੋਕ ਨੂੰ ਸਾਹਮਣੇ ਵੀ ਇਹ ਚਾਰ ਬੱਚੇ ਜਿਹੜੇ ਕੱਲ੍ਹ ਆਹੁੰਦੇ ਸੀ ਕਿਤੇ ਕਿਤੇ ਬਾਕੀ ਚਾਹਾਂ ਦੇ ਵਿੱਚ ਉਹ ਦਜੋ ਗਏ